ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਲੋਕ। ਅਗਮ ਅਗਾਧ ਪਾਰਬ੍ਰਹਮ ਸੋਏ। ਉਹ ਬੇਅੰਤ ਪ੍ਰਭੂ ਪਹੁੰਚ ਤੋਂ ਪਰੇ ਹੈ ਤੇ ਅਥਾਹ ਹੈ। ਜੋ ਜੋ ਕਹੈ ਸੋ ਮੁਕਤਾ ਹੋਏ। ਜੋ ਜੋ ਸਿਮਰਦਾ ਹੈ, ਉਹ ਮੁਕਤੀ ਪਾ ਲੈਂਦਾ ਹੈ। ਸੁਨ ਮੀਤਾ ਨਾਨਕ ਬਿਨਵੰਤਾ, ਸਾਧ ਜਨਾਂ ਕੀ ਅਚਰਜ ਕਥਾ। ਹੇ ਮਿੱਤਰ ਸੁਣ, ਨਾਨਕ ਬੇਨਤੀ ਕਰਦਾ ਹੈ, ਗੁਰਮੁਖਾਂ ਦਾ ਜ਼ਿਕਰ ਹੈਰਾਨ ਕਰਨ ਵਾਲਾ ਹੈ। ਅਸ਼ਟਪਦੀ। ਸਾਧ ਕੈ ਸੰਗ ਮੁਖ ਉਜਲ ਹੋਤ। ਗੁਰਮੁਖਾਂ ਦੀ ਸੰਗਤ ਵਿੱਚ ਮੂੰਹ ਉਜਲਾ ਹੋ ਜਾਂਦਾ ਹੈ। ਸਾਧ ਸੰਗ ਮਲ ਸਗਲੀ ਖੋਤ। ਸੰਤਾਂ ਦੀ ਸੰਗਤ ਦੇ ਨਾਲ ਸਾਰੀ ਮੈਲ ਦੂਰ ਹੋ ਜਾਂਦੀ ਹੈ। ਸਾਧ ਕੈ ਸੰਗ ਮਿਟੈ ਅਭਿਮਾਨ। ਸੰਤਾਂ ਦੀ ਸੰਗਤ ਵਿੱਚ ਅਹੰਕਾਰ ਦੂਰ ਹੁੰਦਾ ਹੈ। ਸਾਧ ਕੈ ਸੰਗ ਪ੍ਰਗਟੈ ਸੋ ਗਿਆਨ। ਸੰਤਾਂ ਦੀ ਸੰਗਤ ਨਾਲ ਉਸ ਦਾ ਗਿਆਨ ਹੁੰਦਾ ਹੈ। ਸਾਧ ਕੈ ਸੰਗ ਬੂਝੈ ਪ੍ਰਭ ਨੇਰਾ। ਸੰਤਾਂ ਦੀ ਸੰਗਤ ਨਾਲ ਪ੍ਰਭੂ ਨੇੜੇ ਸੁੱਝਦਾ ਹੈ। ਸਾਧ ਸੰਗ ਸਭ ਹੋਤ ਨਿਵੇਰਾ। ਸੰਤ ਸੰਗਤ ਨਾਲ ਸਾਰਾ ਨਿਬੇੜਾ ਹੋ ਜਾਂਦਾ ਹੈ। ਸਾਧ ਕੈ ਸੰਗ ਪਾਏ ਨਾਮ ਰਤਨ। ਸੰਤਾਂ ਦੀ ਸੰਗਤ ਦੇ ਨਾਲ ਹੀ ਇਹ ਹੀਰੇ ਵਰਗਾ ਨਾਮ ਪ੍ਰਾਪਤ ਹੁੰਦਾ ਹੈ। ਸਾਧ ਕੈ ਸੰਗ ਏਕ ਊਪਰ ਜਤਨ। ਸੰਤਾਂ ਦੀ ਸੰਗਤ ਨਾਲ ਇੱਕੋ ਹਰੀ ਦੇ ਉੱਪਰ ਯਤਨ ਹੁੰਦਾ ਹੈ। ਸਾਧ ਕੀ ਮਹਿਮਾ ਵਰਨੈ ਕੌਣ ਪ੍ਰਾਣੀ। ਕਿਹੜਾ ਮਨੁੱਖ ਹੈ ਜੋ ਸਾਧਾਂ ਦੀ ਮਹਿਮਾ ਦੱਸ ਸਕਦਾ ਹੈ? ਨਾਨਕ ਸਾਧ ਕੀ ਸੋਭਾ ਪ੍ਰਭ ਮਾਹੈ ਸਮਾਨੀ। ਹੇ ਨਾਨਕ, ਸਾਧ ਜਨਾਂ ਦੀ ਸੋਭਾ ਪ੍ਰਭੂ ਦੀ ਸੋਭਾ ਦੇ ਬਰਾਬਰ ਹੈ। ਸਾਧ ਕੈ ਸੰਗ ਅਗੋਚਰ ਮਿਲੈ। ਸਾਧ ਦੀ ਸੰਗਤ ਦੇ ਨਾਲ ਪ੍ਰਮਾਤਮਾ ਮਿਲਦਾ ਹੈ। ਸਾਧ ਕੈ ਸੰਗ ਸਦਾ ਪ੍ਰਫੁੱਲੈ। ਸੰਤਾਂ ਦੀ ਸੰਗਤ ਦੇ ਨਾਲ ਸਦਾ ਪ੍ਰਫੁੱਲਤ ਹੁੰਦਾ ਹੈ। ਸਾਧ ਕੈ ਸੰਗ ਆਵੈ ਬਸ ਪੰਚਾ। ਸੰਤਾਂ ਦੀ ਸੰਗਤ ਦੇ ਨਾਲ ਪੰਜੇ ਵੈਰੀ ਵਸ ਵਿੱਚ ਆ ਜਾਂਦੇ ਹਨ। ਸਾਧ ਸੰਗ ਅੰਮ੍ਰਿਤ ਰਸ ਭੁੰਚਾ। ਸੰਤਾਂ ਦੀ ਸੰਗਤ ਦੇ ਨਾਲ ਅੰਮ੍ਰਿਤ ਰਸ ਮਾਣੀਦਾ ਹੈ। ਸਾਧ ਸੰਗ ਹੋਏ ਸਭ ਕੀ ਰੇਣ। ਸੰਤਾਂ ਦੀ ਸੰਗਤ ਨਾਲ ਸਭਨਾਂ ਦੀ ਧੂੜ ਹੋਈ ਜਾਈਦਾ ਹੈ। ਸਾਧ ਕੈ ਸੰਗ ਮਨੋਹਰ ਬੈਨ। ਸੰਤਾਂ ਦੀ ਸੰਗਤ ਨਾਲ ਮਨਮੋਹਣੇ ਬਚਨ ਹੁੰਦੇ ਹਨ। ਸਾਧ ਕੈ ਸੰਗ ਨ ਕਤਹੂੰ ਧਾਵੈ। ਸੰਤਾਂ ਦੀ ਸੰਗਤ ਕੀਤਿਆਂ ਕਿਤੇ ਨਹੀਂ ਭਟਕਦਾ। ਸਾਧ ਸੰਗ ਅਸਥਿਤ ਮਨ ਪਾਵੈ। ਸੰਤ ਦੀ ਸੰਗਤ ਨਾਲ ਮਨ ਟਿਕ ਜਾਂਦਾ ਹੈ। ਸਾਧ ਕੈ ਸੰਗ ਮਾਇਆ ਤੇ ਭਿੰਨ। ਸੰਤ ਦੀ ਸੰਗਤ ਕਰਕੇ ਮਾਇਆ ਤੋਂ ਵੱਖ ਹੋ ਜਾਂਦਾ ਹੈ। ਸਾਧ ਸੰਗ ਨਾਨਕ ਪ੍ਰਭ ਸੁਪ੍ਰਸੰਨ। ਸਾਧ ਸੰਗ ਕਰਕੇ ਹੇ ਨਾਨਕ ਉਹ ਪ੍ਰਸੰਨ ਹੁੰਦਾ ਹੈ। ਸਾਧ ਸੰਗ ਦੁਸ਼ਮਨ ਸਭ ਮੀਤ। ਸਾਧ ਸੰਗਤ ਕਰਕੇ ਸਾਰੇ ਵੈਰੀ ਮਿੱਤਰ ਹੋ ਜਾਂਦੇ ਹਨ। ਸਾਧੂ ਕੈ ਸੰਗ ਮਹਾਪੁਨੀਤ। ਸਾਧ ਸੰਗਤ ਕਰਕੇ ਮਹਾ ਪਵਿੱਤਰ ਹੋਈਦਾ ਹੈ। ਸਾਧ ਸੰਗ ਕਿਸਿਓ ਨਹੀਂ ਬੈਰ। ਸਾਧ ਸੰਗ ਕਰਕੇ ਕਿਸੇ ਨਾਲ ਵੈਰ ਨਹੀਂ ਹੁੰਦਾ। ਸਾਧ ਕੈ ਸੰਗ ਨਾ ਬੀਗਾ ਪੈਰ। ਸਾਧ ਸੰਗਤ ਕਰਕੇ ਪੈਰ ਵਿੰਗਾ ਨਹੀਂ ਹੁੰਦਾ। ਸਾਧ ਕੈ ਸੰਗ ਨਾਹੀ ਕੋ ਮੰਦਾ। ਸਾਧ ਸੰਗਤ ਕਰਕੇ ਕੁਛ ਵੀ ਬੁਰਾ ਨਹੀਂ ਹੁੰਦਾ। ਸਾਧ ਸੰਗ ਜਾਣੇ ਪਰਮਾਨੰਦਾ। ਸਾਧ ਸੰਗਤ ਕਰਕੇ ਮਹਾ ਆਨੰਦ ਦੀ ਪ੍ਰਾਪਤੀ ਹੁੰਦੀ ਹੈ। ਸਾਧ ਕੈ ਸੰਗ ਨਾਹੀ ਹਉ ਤਾਪ। ਸਾਧਾਂ ਦੀ ਸੰਗਤ ਕਰਕੇ ਹੰਕਾਰ ਦਾ ਤਾਪ ਨਹੀਂ ਹੁੰਦਾ। ਸਾਧ ਕੈ ਸੰਗ ਤਜੈ ਸਭ ਆਪ। ਸਾਧਾਂ ਦੀ ਸੰਗਤ ਦੇ ਵਿੱਚ ਵਿਅਕਤੀ ਆਪਾ ਤਿਆਗ ਦਿੰਦਾ ਹੈ। ਆਪੇ ਜਾਣੈ ਸਾਧ ਵਡਾਈ। ਉਹ ਆਪ ਹੀ ਸੰਤ ਦੀ ਵਡਿਆਈ ਨੂੰ ਜਾਣਦਾ ਹੈ। ਨਾਨਕ ਸਾਧ ਪ੍ਰਭੂ ਬਨ ਆਈ। ਹੇ ਨਾਨਕ, ਸੰਤ ਤੇ ਪ੍ਰਭੂ ਦੀ ਬਣ ਆਉਂਦੀ ਹੈ। ਸਾਧ ਕੈ ਸੰਗ ਨ ਕਬਹੂ ਧਾਵੈ। ਸਾਧ ਸੰਗਤ ਵਿੱਚ ਮਨ ਕਦੇ ਭਟਕਦਾ ਨਹੀਂ।
ਸਾਧ ਕੈ ਸੰਗ ਸਦਾ ਸੁਖ ਪਾਵੈ, ਸਾਧ ਜਨਾਂ ਦੀ ਸੰਗਤ ਕਰਕੇ ਬੜਾ ਸੁੱਖ ਪ੍ਰਾਪਤ ਹੁੰਦਾ ਹੈ। ਸਾਧ ਸੰਗ ਬਸਤ ਅਗੋਚਰ ਲਹੈ, ਸੰਤ ਜਨਾਂ ਦੀ ਸੰਗਤ ਦੇ ਵਿੱਚ ਬੜੀ ਨਾ ਪੁੱਜੀ ਜਾਣ ਵਾਲੀ ਵਸਤੂ ਨਾਮ ਮਿਲ ਜਾਂਦਾ ਹੈ। ਸਾਧ ਕੈ ਸੰਗ ਅਜਰ ਸਹੈ, ਸਾਧਾਂ ਦੀ ਸੰਗਤ ਕਰਕੇ ਜੋ ਅਸਹਿ ਹੁੰਦਾ ਹੈ ਉਹ ਵੀ ਸਹਿ ਲੈਂਦਾ ਹੈ। ਸਾਧ ਕੈ ਸੰਗ ਬਸੈ ਥਾਨ ਉੱਚੈ, ਸਾਧ ਸੰਗਤ ਕਰਕੇ ਉੱਚੀ ਥਾਂ ਦੇ ਉੱਤੇ ਵਾਸਾ ਹੁੰਦਾ ਹੈ। ਸਾਧੂ ਕੈ ਸੰਗ ਮਹਿਲ ਪਹੁੰਚੈ, ਸਾਧਾਂ ਦੀ ਸੰਗਤ ਕਰਕੇ ਦਰਗਾਹ ਪਹੁੰਚ ਜਾਈਦਾ ਹੈ। ਸਾਧ ਕੈ ਸੰਗ ਦ੍ਰਿੜੈ ਸਭ ਧਰਮ, ਸਾਧ ਸੰਗਤ ਕਰਕੇ ਸਾਰੇ ਧਰਮ ਦ੍ਰਿੜੇ ਜਾਂਦੇ ਹਨ, ਭਾਵ ਸਾਰੇ ਧਰਮ ਸਾਧਾਂ ਦੀ ਸੰਗਤ ਵਿੱਚ ਆ ਜਾਂਦੇ ਹਨ। ਸਾਧ ਕੈ ਸੰਗ ਕੇਵਲ ਪਾਰ ਬ੍ਰਹਮ, ਸਾਧਾਂ ਦੀ ਸੰਗਤ ਦੇ ਵਿੱਚ ਕੇਵਲ ਪਾਰ ਬ੍ਰਹਮ ਦਾ ਹੀ ਆਸਰਾ ਲਿਆ ਜਾਂਦਾ ਹੈ। ਸਾਧ ਕੈ ਸੰਗ ਪਾਏ ਨਾਮ ਨਿਧਾਨ, ਸਾਧਾਂ ਦੀ ਸੰਗਤ ਕਰਕੇ ਨਾਮ ਦਾ ਖਜ਼ਾਨਾ ਮਿਲ ਜਾਂਦਾ ਹੈ। ਨਾਨਕ ਸਾਧੂ ਕੈ ਕੁਰਬਾਨ, ਹੇ ਨਾਨਕ ਸੰਤਾਂ ਤੋਂ ਕੁਰਬਾਨ ਜਾਂਦਾ ਹੈ, ਬਲਿਹਾਰ ਜਾਂਦਾ ਹੈ। ਸਾਧ ਕੈ ਸੰਗ ਸਭ ਕੁਲ ਉਧਾਰੈ, ਸਾਧਾਂ ਦੀ ਸੰਗਤ ਕਰਕੇ ਮਨੁੱਖ ਆਪਣੇ ਪੂਰੇ ਕੁੱਲ ਦਾ ਪਾਰ ਉਤਾਰਾ ਕਰ ਦਿੰਦੇ ਹਨ। ਸਾਧ ਸੰਗ ਸਾਜਨ ਮੀਤ ਕੁਟੰਬ ਨਿਸਤਾਰੈ, ਸਾਧਾਂ ਦੀ ਸੰਗਤ ਕਰਕੇ ਸੱਜਣ ਮਿੱਤਰ ਤੇ ਪਰਿਵਾਰ ਨੂੰ ਤਾਰ ਲੈਂਦਾ ਹੈ। ਸਾਧੂ ਕੈ ਸੰਗ ਸੋ ਧਨ ਪਾਵੈ, ਸਾਧਾਂ ਦੀ ਸੰਗਤ ਕਰਕੇ ਉਹ ਧਨ ਪ੍ਰਾਪਤ ਹੁੰਦਾ ਹੈ ਜਿਸ ਧਨ ਤੇ ਸਭ ਕੋ ਬਰਸਾਵੈ, ਜਿਸ ਧਨ ਤੋਂ ਸਾਰੇ ਦੇ ਸਾਰੇ ਤ੍ਰਿਪਤ ਹੋ ਜਾਂਦੇ ਹਨ। ਸਾਧ ਸੰਗ ਧਰਮ ਰਾਏ ਕਰੇ ਸੇਵਾ, ਜੋ ਸਾਧਾਂ ਦੀ ਸੰਗਤ ਕਰਦੇ ਹਨ ਉਹਨਾਂ ਦੀ ਸੇਵਾ ਧਰਮ ਰਾਏ ਆਪ ਕਰਦਾ ਹੈ। ਸਾਧ ਕੈ ਸੰਗ ਸੋਭਾ ਸੁਰਦੇਵਾ, ਸਾਧਾਂ ਦੀ ਸੰਗਤ ਕਰਕੇ ਇੰਦਰ ਵੀ ਸੋਭਾ ਕਰਦਾ ਹੈ। ਸਾਧੂ ਕੈ ਸੰਗ ਪਾਪ ਪਲਾਇਨ, ਸਾਧਾਂ ਦੀ ਸੰਗਤ ਕਰਕੇ ਪਾਪ ਭੱਜ ਜਾਂਦੇ ਹਨ। ਸਾਧ ਸੰਗ ਅੰਮ੍ਰਿਤ ਗੁਣ ਗਾਇਨ, ਸਾਧ ਸੰਗਤ ਕਰਕੇ ਅੰਮ੍ਰਿਤ ਗੁਣ ਗਾਈਦੇ ਹਨ। ਸਾਧ ਕੈ ਸੰਗ ਸਰਬ ਥਾਨ ਗਮ, ਸਾਧ ਸੰਗਤ ਕਰਕੇ ਸਭ ਥਾਈਂ ਪਹੁੰਚ ਹੋ ਜਾਂਦੀ ਹੈ। ਨਾਨਕ ਸਾਧ ਕੈ ਸੰਗ ਸਫਲ ਜਨਮ, ਹੇ ਨਾਨਕ ਸਾਧ ਸੰਗਤ ਨਾਲ ਜਨਮ ਸਫਲ ਹੋ ਜਾਂਦਾ ਹੈ। ਸਾਧ ਕੈ ਸੰਗ ਨਹੀਂ ਕਛ ਘਾਲ, ਸਾਧ ਸੰਗਤ ਕਰਕੇ ਕੁਛ ਵੀ ਮਿਹਨਤ ਨਹੀਂ ਕਰਨੀ ਪੈਂਦੀ। ਦਰਸ਼ਨ ਭੇਟਤ ਹੋਤ ਨਿਹਾਲ, ਦਰਸ਼ਨ ਪਰਸਨ ਨਾਲ ਨਿਹਾਲ ਹੋ ਜਾਈਦਾ ਹੈ। ਸਾਧੂ ਕੈ ਸੰਗ ਕਲੂਖਤ ਹਰੈ, ਸਾਧ ਸੰਗਤ ਨਾਲ ਪਾਪ ਦੂਰ ਹੋ ਜਾਂਦੇ ਹਨ। ਸਾਧ ਕੈ ਸੰਗ ਨਰਕ ਪਰਹਰੈ, ਸਾਧ ਸੰਗਤ ਕਰਕੇ ਨਰਕ ਵੀ ਛੱਡ ਜਾਂਦੇ ਹਨ। ਸਾਧ ਕੈ ਸੰਗ ਈਹਾ ਊਹਾ ਸੁਹੇਲਾ, ਸਾਧਾਂ ਦੀ ਸੰਗਤ ਦੇ ਨਾਲ ਇੱਥੇ ਤੇ ਉੱਥੇ ਦੋਨਾਂ ਪਾਸੇ ਹੀ ਸੁੱਖ ਹੈ। ਸਾਧ ਸੰਗ ਬਿਛਰਤ ਹਰ ਮੇਲਾ, ਸਾਧ ਸੰਗਤ ਨਾਲ ਵਿਛੜਿਆਂ ਹੋਇਆਂ ਨੂੰ ਵੀ ਹਰੀ ਦਾ ਮਿਲਾਪ ਹੋ ਜਾਂਦਾ ਹੈ। ਜੋ ਇੱਛਾ ਸੋਈ ਫਲ ਪਾਵੈ, ਮਨੁੱਖ ਜਿਸ ਤਰ੍ਹਾਂ ਦੀ ਇੱਛਾ ਕਰਦਾ ਹੈ ਉਸੇ ਤਰ੍ਹਾਂ ਦੇ ਫਲ ਪਾ ਲੈਂਦਾ ਹੈ। ਸਾਧ ਕੈ ਸੰਗ ਨ ਬਿਰਥਾ ਜਾਵੈ, ਸਾਧਾਂ ਦੀ ਸੰਗਤ ਦੇ ਵਿੱਚ ਕੁਝ ਵੀ ਵਿਅਰਥ ਨਹੀਂ ਜਾਂਦਾ। ਪਾਰ ਬ੍ਰਹਮ ਸਾਧ ਹਿਰਦ ਵਸੈ, ਪ੍ਰਭੂ ਸੰਤਾਂ ਦੇ ਹਿਰਦੇ ਵਿੱਚ ਵਸਦਾ ਹੈ। ਨਾਨਕ ਉਦਰੈ ਸਾਧ ਸੁਨ ਰਸੈ, ਹੇ ਨਾਨਕ ਸਾਧ ਦੇ ਰਸੀਲੇ ਬਚਨ ਸੁਣ ਕੇ ਤਰ ਜਾਂਦਾ ਹੈ। ਸਾਧ ਕੈ ਸੰਗ ਸੁਨੋ ਹਰ ਨਾਉ, ਸੰਤਾਂ ਦੀ ਸੰਗਤ ਤੋਂ ਹਰੀ ਦਾ ਨਾਮ ਸੁਣੋ। ਸਾਧ ਸੰਗ ਹਰ ਕੇ ਗੁਣ ਗਾਓ, ਸੰਤਾਂ ਦੀ ਸੰਗਤ ਕਰਕੇ ਹਰੀ ਦੇ ਗੁਣ ਗਾਓ। ਸਾਧ ਕੈ ਸੰਗ ਨ ਮਨ ਤੇ ਵਿਸਰੈ, ਸਾਧਾਂ ਦੀ ਸੰਗਤ ਕਰਕੇ ਹਰੀ ਮਨ ਤੋਂ ਕਦੇ ਨਹੀਂ ਵਿਸਰਦਾ। ਸਾਧ ਸੰਗ ਸਰਪਰ ਨਿਸਤਰੈ, ਸਾਧਾਂ ਦੀ ਸੰਗਤ ਕਰਕੇ ਜ਼ਰੂਰ ਤਰ ਜਾਂਦਾ ਹੈ। ਸਾਧ ਕੈ ਸੰਗ ਲੱਗੈ ਪ੍ਰਭ ਮੀਠਾ, ਸਾਧ ਸੰਗਤ ਕਰਕੇ ਪ੍ਰਭੂ ਮਿੱਠਾ ਲੱਗਦਾ ਹੈ। ਸਾਧ ਕੈ ਸੰਗ ਘਟ ਘਟ ਡੀਠਾ, ਸਾਧ ਸੰਗਤ ਨਾਲ ਹਿਰਦੇ ਅੰਦਰ ਦੇਖਿਆ ਹੈ। ਸਾਧ ਸੰਗ ਭਏ ਆਗਿਆਕਾਰੀ, ਸਾਧ ਸੰਗਤ ਨਾਲ ਆਗਿਆਕਾਰੀ ਹੋਏ ਹਨ। ਸਾਧ ਸੰਗਤ ਭਈ ਹਮਾਰੀ, ਸਾਧਾਂ ਦੀ ਸੰਗਤ ਕਰਕੇ ਸਾਡੀ ਗਤੀ ਹੋ ਗਈ ਹੈ। ਸਾਧ ਕੈ ਸੰਗ ਮਿਟੈ ਸਭ ਰੋਗ, ਸਾਧਾਂ ਦੀ ਸੰਗਤ ਕਰਕੇ ਕਿਸੇ ਵੀ ਪ੍ਰਕਾਰ ਦਾ ਭਿਆਨਕ ਰੋਗ ਸਭ ਮਿਟ ਜਾਂਦਾ ਹੈ।
ਨਾਨਕ ਸਾਧ ਭੇਟੇ ਸੰਜੋਗ। ਹੇ ਨਾਨਕ, ਸਾਧੂ ਬੜੇ ਭਾਗਾਂ ਦੇ ਨਾਲ ਮਿਲਦੇ ਹਨ। ਸਾਧ ਕੀ ਮਹਿਮਾ ਵੇਦ ਨਾ ਜਾਣੈ। ਸਾਧਾਂ ਦੀ ਮਹਿਮਾ ਨੂੰ ਵੇਦ ਵੀ ਨਹੀਂ ਜਾਣਦੇ। ਜੇਤਾ ਸੁਣੈ ਤੇਤਾ ਵਖਿਆਨੈ। ਜਿੰਨਾ ਸੁਣਦੇ ਹਨ, ਓਨਾ ਹੀ ਬਖਾਣਦੇ ਹਨ। ਸਾਧ ਕੀ ਉਪਮਾ ਤਿਹ ਗੁਣ ਤੇ ਦੂਰ। ਸੰਤਾਂ ਦੀ ਮਹਿਮਾ ਤਿੰਨਾਂ ਗੁਣਾਂ ਤੋਂ ਉੱਚੀ ਹੈ। ਸਾਧ ਕੀ ਉਪਮਾ ਰਹੀ ਭਰਪੂਰ। ਸਾਧ ਦਾ ਜਸ ਹਰ ਥਾਂ ਤੇ ਭਰਪੂਰ ਹੋ ਰਿਹਾ ਹੈ। ਸਾਧ ਕੀ ਸੋਭਾ ਕਾ ਨਹੀਂ ਅੰਤ। ਸਾਧ ਦਾ ਜੋ ਉਸ ਦੀ ਉਸਤਤੀ ਹੈ, ਸੋਭਾ ਹੈ, ਉਸ ਦਾ ਜਸ, ਉਸ ਦਾ ਕੋਈ ਅੰਤ ਨਹੀਂ ਹੈ। ਸਾਧ ਕੀ ਸੋਭਾ ਸਦਾ ਬੇਅੰਤ। ਸਾਧਾਂ ਦੀ ਸੋਭਾ ਹਮੇਸ਼ਾ ਬੇਅੰਤ ਹੈ। ਸਾਧ ਕੀ ਸੋਭਾ ਊਚ ਤੇ ਉੱਚੀ। ਸੰਤਾਂ ਦੀ ਜੋ ਵਡਿਆਈ ਹੈ, ਉਹ ਉੱਚਿਆਂ ਤੋਂ ਵੀ ਉੱਚੀ ਹੈ। ਸਾਧ ਕੀ ਸੋਭਾ ਮੂਚ ਤੇ ਮੂਚੀ। ਸੰਤਾਂ ਦੀ ਸੋਭਾ ਸੁੱਚਿਆਂ ਤੋਂ ਵੀ ਸੁੱਚੀ ਹੈ। ਸਾਧ ਕੀ ਸੋਭਾ ਸਾਧ ਬਨ ਆਈ। ਸੰਤਾਂ ਦੀ ਸੋਭਾ ਸੰਤਾਂ ਨੂੰ ਹੀ ਬਣ ਆਉਂਦੀ ਹੈ। ਨਾਨਕ ਸਾਧ ਪ੍ਰਭ ਭੇਦ ਨਾ ਪਾਈ। ਹੇ ਨਾਨਕ, ਸੰਤਾਂ ਅਤੇ ਪ੍ਰਮਾਤਮਾ ਦਾ ਕੋਈ ਭੇਦ ਨਹੀਂ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।